ਅੱਜ ਉਹਨਾਂ ਮਾਂ ਕਿਵੇਂ ਆਪਦੇ ਪੁੱਤ ਨੂੰ ਇੱਥੇ ਲੈ ਕੇ ਆਈ ਹੈ। ਗੁਰਸਿੱਖ ਮਾਂ ਇਸ ਉਮਰ 'ਚ ਆਪਦੇ ਪੁੱਤ ਦਾ ਨਗਨ ਪਿੰਡਾ ਦੇਖ ਰਹੀ ਆ।
ਸਾਰੀ ਗਲੀ ਚ ਕਹਿੰਦਾ ਮੇਰਾ ਜੱਛੂ ਮਰ ਗਿਆ, ਮੇਰਾ ਜੱਛੂ ਮਾਰਤਾ ਕਿਸੇ ਨੇ, ਮੇਰਾ ਜੱਛੂ ਮਾਰਤਾ ਸਾਰੀ ਗਲੀ।
ਉਹੀ ਮੁੰਡਾ ਜਿਹੜਾ ਹੱਥ 'ਚ ਫੜਿਆ ਸੀ।
ਹਾਂ,
ਵਿਧਵਾ ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਆ, ਵੀਰ ਸਿੰਘ ਨੂੰ।
ਘਰੇ ਜੀ ਕੋਈ ਚੀਜ਼ ਨਹੀਂ ਛੱਡੀ ਇਹਨੇ ਦੋ ਦਿਨਾਂ ਚ, ਸਭ ਤੋੜਤੀਆਂ, ਕੂਲਰ, ਪੱਖੇ, ਦੋ ਕਮਰਿਆਂ ਚੋਂ ਸਭ ਕੁਰਸੀਆਂ, ਬੈੱਡ, ਫਰਿੱਜ, ਖਾਲੀ ਘਰ ਹੋ ਗਿਆ। ਉੱਦਾਂ ਨਹੀਂ,
ਢਿੱਲਾ ਮੱਠ
ਇਹਦੇ ਘਰ ਵਾਲੇ ਕੁਛ ਨਾ ਛੱਡ ਕੇ ਇਹਦੀ ਚਲੇ ਗਈ ਉਹਨੂੰ ਦੋ ਤਿੰਨ ਮਹੀਨੇ ਹੋ ਗਏ।
ਉੱਦਾਂ ਨਹੀਂ ਕੁਛ ਹੋਇਆ। ਹਾਂ ਹਾਂ, ਛੱਡ ਕੇ ਚਲੇ ਗਏ। ਤਿੰਨ ਮੁੰਡੇ ਨੇ, ਛੋਟੇ ਛੋਟੇ ਨੇ,
ਕਿੱਡੇ ਕਿੱਡੇ ਕਿੰਨੇ ਬੱਚੇ। ਅਸੀਂ ਜੇ ਵੀਡੀਓ ਤੁਹਾਡੇ ਨਾਲ ਸਾਂਝੀ ਕਰੀਏ, ਜਦੋਂ ਇਹ ਗੱਡੀ 'ਚ ਇਹਨੂੰ ਲੈ ਕੇ ਆਏ ਨੇ ਬਾਈ ਹੁਣੀ, ਆਹ ਝੱਗਾ ਵੀ ਇੱਥੇ ਆ ਕੇ ਪਾਇਆ ਬਾਈ। ਜਮਾਂ ਹੀ ਨੰਗਾ ਸੀ ਵੀਰ ਸਿੰਘ।
ਰਿਸ਼ਤੇਦਾਰ ਕੋਈ ਵੀ ਨਹੀਂ ਹੈਗਾ।
ਤੇ ਜਿਹੜਾ ਵੀਰ ਸਿੰਘ ਸਿਰ ਤੋਂ ਕਦੇ ਨੰਗਾ ਨਹੀਂ ਸੀ ਹੁੰਦਾ, ਉਹ ਸਰੀਰ ਤੋਂ ਨੰਗਾ ਹੋਣ ਲੱਗ ਗਿਆ। ਕੀ ਹੋ ਗਿਆ ਤੈਨੂੰ?
ਪਤਾ ਨਹੀਂ ਬਾਪੂ, ਪਤਾ ਨਹੀਂ ਲੱਗਦਾ ਹੈਗਾ।
ਦੇਖ ਸਕਦਾ ਸੀ ਤੂੰ? ਹੈਂ? ਕੁੱਟਿਆ ਕਿਹਨੇ ਮਾਂ?
ਕੁੱਟ ਕਰ ਉੱਥੇ ਹੀ ਬਸ ਬਾਹਰ ਰੋਡ ਤੇ, ਜਦੋਂ ਹੁਣ ਕਿਸੇ ਨੂੰ ਨਹੀਂ ਪਤਾ ਸੀ, ਸਕੂਟਰੀ ਛਿੱਟਤੀ ਕਿਸੇ
ਬਾਹਰ ਰੋਡ ਤੇ ਕਿਸੇ ਨੂੰ ਪਤਾ ਨਹੀਂ ਹੈਗਾ।
ਹੂੰ
ਦੀ, ਕੋਈ ਮਾਵਾਂ ਧੀਆਂ ਜਾਂਦੀਆਂ ਸੀ, ਉਹ ਏਦਾਂ ਕਰਕੇ ਧੱਕਾ ਦੇਤਾ, ਕਿਸੇ ਦਾ ਸਿੱਟਿਆ ਹੋਇਆ ਮੋਟਰਸਾਈਕਲ ਧੱਕਾ ਦੇ।
ਫਿਰ ਲੋਕ ਕੁੱਟਦੇ ਸੀ
ਹਾਂ, ਖੰਭੇ ਤੇ ਚੜ ਗਿਆ ਸੀ ਜੀ, ਬਹੁਤ ਵੱਡਾ ਖੰਭਾ, ਤਾਂ ਕੁਛ ਨਹੀਂ ਖੰਭਾ।
ਬਿਜਲੀ ਵਾਲੇ ਤੇ।
ਹਾਂ, ਕੋਲਿਆ ਹੈ, ਨੰਗੇ ਜੋੜ ਸੀਗੇ, ਸਾਰੀ ਦੁਨੀਆ ਦੇਖਦੀ ਸੀ ਉੱਥੇ ਤਾਂ।
ਕਿਸੇ ਦੀ ਸਕੂਟਰੀ ਸੱਟ ਤੇ, ਕਿਸੇ ਦਾ ਮੋਟਰਸਾਈਕਲ, ਲੋਕ ਕੁੱਟ-ਕੁੱਟ ਕੇ ਨੀਲਾ ਕੀਤਾ ਪਿਆ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਬਾਈ, ਕਿੱਥੋਂ ਆਏ ਹੋ ਤੁਸੀਂ?
ਅਸੀਂ ਲਾਰੇ ਤੋਂ ਆਏ, ਲੁਧਿਆਣੇ ਤੋਂ।
ਅੱਛਾ ਜੀ, ਇਹ ਕੌਣ ਹੈ ਜੀ ਬੰਦਾ ਜਿਹੜਾ ਵਿੱਚ ਪਾ?
ਮੇਰਾ ਮੁੰਡਾ ਜੀ।
ਤੁਹਾਡਾ ਮੁੰਡਾ?
ਹਾਂਜੀ, ਬਸ ਇਹਨੂੰ ਪਤਾ ਨਹੀਂ ਜੀ, ਹਫ਼ਤਾ ਹੋ ਗਿਆ ਤੇ
ਕੀ ਹੋਇਆ ਮਾਂ ਇਹਨੂੰ? ਲੱਗਿਆ ਹਾਂਜੀ।
ਤੇ ਰੋਡ ਤੇ ਵਗ ਜਾਂਦਾ, ਮਾਰ ਕੁੱਟ ਕਰਦਾ ਕਿਸੇ ਦਾ, ਛੱਡ ਦਿੰਦਾ, ਕਿਸੇ ਨੂੰ ਧੱਕਾ ਦੇ ਦਿੰਦਾ, ਕਿਸੇ ਦਾ ਮੋਟਰਸਾਈਕਲ ਛੱਡ।
ਤੇ ਹਫ਼ਤਾ ਪਹਿਲਾਂ ਠੀਕ ਸੀ ਉਦੋਂ ਪਹਿਲਾਂ?
ਹਾਂ, ਠੀਕ ਸੀਗਾ। ਤੇ ਮੇਰਾ ਮੈਨੂੰ ਜਦੋਂ ਮੈਂ ਅੰਦਰ ਵੜੂ, ਮੈਨੂੰ ਉਹ ਪੈਂਦਾ, ਮੁੰਡੇ ਨੂੰ ਪੈਂਦਾ, ਸਾਰਿਆਂ ਨੂੰ ਭਾਂਡੇ ਭੰਨ ਤੇ ਪੱਖੇ ਤੋੜ ਤੇ।
ਭੰਗ ਭੁੰਗ ਪੀਂਦਾ ਸੀ?
ਨਹੀਂ
ਸਿਗਰਟਾਂ ਪੀਂਦਾ ਸੀ ਭੰਗ ਵਾਲੀਆਂ?
ਨਹੀਂ,
ਹਾਂਜੀ।
ਮੈਂ
ਅੱਛਾ, ਹਫ਼ਤਾ ਕੁ ਹੋ ਗਿਆ। ਇਹ ਚੰਗਾ ਭਲਾ ਕੰਮ ਕਰਦਾ ਹੁੰਦਾ ਸੀ।
ਨਹੀਂ, ਇਦੋਂ ਪਹਿਲਾਂ ਵੀ ਇੱਕ ਵਾਰੀ ਹੋਇਆ ਸੀ?
ਨਹੀਂ, ਪਹਿਲਾ ਚਾਂਸ ਹੈ ਜੀ। ਮੈਂ ਤਾਂ ਕ- ਨਾ ਨਾ ਜੀ, ਕਦੇ ਨਹੀਂ ਹੋਇਆ।
ਕਦੇ ਵੀ ਨਹੀਂ ਹੋਇਆ ਸੀ ਪਹਿਲਾਂ? ਕੀ ਕੰਮ ਕਰਦਾ ਸੀ ਮੈਂ?
ਪਹਿਲਾਂ ਖਰਾਦ ਦਾ ਕਰਦਾ ਸੀ ਜੀ, ਡਾਈ ਫੀਟਰ ਦਾ ਕੰਮ ਜਾਣਦਾ ਸੀ।
ਅੱਛਾ, ਹੁਣ ਕਿੰਨਾ ਟਾਈਮ ਹੋ ਗਿਆ ਛੱਡੇ ਨੂੰ ਕੰਮ?
ਇਹਨੂੰ ਹੋ ਗਏ ਜੀ ਦੋ ਕੁ ਮਹੀਨੇ ਛੱਡੇ ਨੂੰ। ਪਹਿਲਾਂ ਬਸ ਏਦਾਂ ਢਿੱਲਾ ਮੱਠਾ ਜਿਹਾ ਰਹਿਣ ਲੱਗ ਗਿਆ ਤੇ ਮੁੜ ਕੇ ਤੇ ਓਦਾਂ ਨਹੀਂ
ਕਾਹਤੋਂ ਛੱਡਿਆ ਸੀ ਕੰਮ? ਢਿੱਲਾ ਮੱਠ।
ਇਹਦੇ ਘਰ ਵਾਲੇ ਕੁਛ ਨਾ ਛੱਡ ਕੇ ਇਹਦੀ ਚਲੇ ਗਈ ਇਹਨੂੰ,
ਓਦਾਂ ਨਹੀਂ ਕੁਛ ਹੋਇਆ। ਹਾਂ ਹਾਂ, ਛੱਡ ਕੇ ਚਲੇ ਗਈ।
ਹੂੰ।
ਦੋ ਤਿੰਨ ਮਹੀਨੇ ਹੋ ਗਏ।
ਤਿੰਨ ਮੁੰਡੇ ਨੇ, ਛੋਟੇ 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 ਨੇ, ਇੱਕ ਬਾਰਾਂ
ਕਿੱਡੇ ਕਿੱਡੇ ਕਿੰਨੇ ਬੱਚੇ?
ਮੁੰਡਾ ਇੱਕ ਤਾਂ ਹੈਗਾ ਗਿਆਰਾਂ ਬਾਰਾਂ ਸਾਲ ਦਾ, ਇੱਕ ਹੋਣਾ ਸੱਤ ਕੁ ਸਾਲ ਦਾ, ਇੱਕ ਹੁਣ ਛੋਟਾ, ਇੱਕ ਹਜੇ ਹੋਇਆ ਸੱਤ ਅੱਠ ਮਹੀਨੇ ਹੋਏ ਆ।
ਸਾਲਾਂ ਦਾ, ਇੱਕ ਨੌ ਸਾਲ ਦਾ। ਬਸ ਉਹਦੇ ਟੈਨਸ਼ਨ 'ਚ ਹੀ ਏਦਾਂ ਹੋ ਗਿਆ।
ਉਹ ਨਾਲ ਲੈ ਕੇ,
ਹਾਂ ਹਾਂ, ਦੋ
ਦੋ ਦੋ
ਬੱਚਿਆਂ ਨੂੰ ਨਾਲ ਲੈ ਗਈ।
ਦੋ ਮੁੰਡਿਆਂ ਨੂੰ ਲੈ ਗਈ ਆ ਉਹ, ਇੱਕ ਮੁੰਡਾ ਹੈਗਾ ਇਹਨਾਂ ਕੋਲ।
ਨੇ, ਹਾਂਜੀ। ਮੇਰਾ ਆਪਣਾ ਕੋਈ ਨਹੀਂ ਹੈਗਾ ਜੀ।
ਹਾਂ ਬਾਈ, ਸਤਿ ਸ੍ਰੀ ਅਕਾਲ। ਕੀ ਹੋ ਗਿਆ ਯਾਰ ਸਿੰਘਾ, ਤੈਨੂੰ ਕਿਵੇਂ ਬੰਨੀ ਫਿਰਦੇ ਆ ਇਹ? ਖੜਾ ਹੋ, ਉੱਠ ਕੇ ਆ ਬਾਹਰ। ਕੱਢੋ ਵੀਰੇ, ਖੋਲਿਓ ਰੱਸੇ ਜੇ ਬਿੱਲੇ, ਖੋਲੋ। ਹਾਂ ਬਾਈ, ਕਿਵੇਂ ਆ? ਕਿਵੇਂ ਨੰਗਾ ਹੋਇਆ ਫਿਰਦਾ?
ਲੱਤ ਹੀ ਬੜੀ ਕੰਮ ਨਹੀਂ ਕਰਦੀ ਜੀ।
ਕੀ ਨਾਂ ਤੇਰਾ?
ਵੀਰ ਸਿੰਘ ਜੀ।
ਵੀਰ ਸਿੰਘ। ਵੀਰ ਸਿੰਘ, ਕੀ ਕੰਮ ਕਰਦਾ ਸੀ ਤੂੰ?
ਮੈਂ ਖਰਾਦ ਕਰਾਉਂਦਾ ਜੀ।
ਖਰਾਦ ਦਾ?
ਹਾਂਜੀ।
ਠੀਕ ਆ। ਕੀ ਹੋ ਗਿਆ ਤੈਨੂੰ?
ਪਤਾ ਨਹੀਂ ਬਾਬਾ ਜੀ, ਪਤਾ ਨਹੀਂ ਲੱਗਦਾ ਹੈਗਾ ਦਿਮਾਗ ਤੋਂ।
ਦੇਗ ਛਕਦਾ ਸੀ ਤੂੰ?
ਪੀਂਦੇ ਸੀ, ਪੀਂਦਾ ਸੀ ਥੋੜ੍ਹਾ ਟਾਈਮ, ਥੋੜ੍ਹਾ ਟਾਈਮ ਆਹੀ ਦੋ ਪੰਜ ਸੌ ਪੀਂਦੇ ਸੀ ਮਾੜਾ।
ਹੈਂ? ਕੀ ਪੀਂਦਾ ਸੀਗਾ? ਭੰਗ ਰੋਜ਼ ਬਣਾ ਕੇ ਪੀਂਦਾ ਸੀ?
ਹਾਂਜੀ।
ਧੰਧਿਆਈ
ਹਾਂਜੀ।
ਆਪ ਘੁੱਟ ਕੇ ਪੀਂਦੇ, ਕੁੱਟ ਕੇ?
ਆਪ ਹੀ ਪੀਤੀ ਹੈ ਫਿਰ।
ਕਿ ਉੱਥੋਂ ਗਲਾਸ ਜਿਹੜਾ ਮਿਲਦਾ ਬਾਬੇ ਤੋਂ, ਉੱਥੋਂ ਪੀਂਦਾ ਸੀ ਬਾਬੇ ਤੋਂ?
ਬਾਬੇ ਤੋਂ ਵੀ ਮਿਲ ਜਾਂਦਾ ਜੀ।
ਕਿੰਨੇ ਦਾ ਗਲਾਸ ਲੈਂਦਾ ਸੀ?
ਦਸ ਰੁਪਈਏ ਦਾ ਜੀ।
ਦਸਾਂ ਦਾ। ਕਿੰਨੇ ਗਲਾਸ ਪੀ ਜਾਂਦਾ ਸੀ ਰੋਜ਼?
ਘਰੇ ਤਾਂ ਪੀਂਦਾ ਨਹੀਂ ਸੀ ਹੈਗਾ ਆ, ਤਾਂ ਹੀ ਤਾਂ ਪਤਾ ਨਹੀਂ ਮੈਨੂੰ।
ਅੱਧੇ ਹੀ ਪੀਂਦਾ ਸੀ।
ਇੱਕ ਦਾ ਪੀਂਦਾ ਸੀ। ਕੀ ਕਹਿੰਦੇ ਮੈਂ?
ਮੈਂ ਕਿਹਾ ਘਰੇ ਤਾਂ ਪੀਂਦਾ ਨਹੀਂ ਸੀ, ਤਾਂ ਹੀ ਤਾਂ ਮੈਨੂੰ ਪ- ਹਾਂਜੀ ਹਾਂ ਹਾਂ।
ਨਹੀਂ, ਮੈਂ ਘਰੇ ਨਹੀਂ ਪੀਂਦਾ ਇਹ ਨਾ, ਜਿਵੇਂ ਘੋਟਾ ਬਣਾ ਕੇ ਨਹੀਂ ਵੇਚਦੇ ਸੜਕਾਂ ਤੇ, ਸਾਨੂੰ ਐ ਲੱਗਦਾ ਵੀ ਜਾਂ ਤਾਂ ਇਹ ਉਹਦੇ ਨਾਲ ਹੋਇਆ।
ਹਾਂਜੀ ਹਾਂਜੀ।
ਇਹ ਕੀ ਨੇ ਮਾਂ?
ਉੱਥੇ ਹੀ ਬਸ ਬਾਹਰ ਰੋਡ ਤੇ, ਜਦੋਂ ਹੁਣ ਕਿਸੇ ਨੂੰ ਨਹੀਂ ਪਤਾ ਸੀ, ਸਕੂਟਰੀ ਸਿੱਟਤੀ ਕਿਸੇ
ਬਾਹਰ ਰੋਡ ਤੇ ਕਿਸੇ ਨੂੰ ਜਿਹਨੂੰ ਪਤਾ ਨਹੀਂ ਹੈਗਾ।
ਹੂੰ।
ਦੀ, ਕੋਈ ਮਾਵਾਂ ਧੀਆਂ ਜਾਂਦੀਆਂ ਸੀ, ਉਹ ਏਦਾਂ ਕਰਕੇ ਧੱਕਾ ਦੇਤਾ, ਕਿਸੇ ਦਾ ਸਿੱਟਿਆ ਹੋਇਆ ਮੋਟਰਸਾਈਕਲ ਧੱਕਾ ਦੇ।
ਫਿਰ ਲੋਕ ਕੁੱਟਦੇ ਸੀ
ਹਾਂ, ਖੰਭੇ ਤੇ ਚੜ ਗਿਆ ਸੀ ਜੀ, ਬਹੁਤ ਵੱਡਾ ਖੰਭਾ, ਤਾਂ ਕੁਛ ਨਹੀਂ ਖੰਭਾ।
ਬਿਜਲੀ ਵਾਲੇ ਤੇ।
ਹਾਂ, ਕੋਲਿਆ ਹੈ, ਨੰਗੇ ਜੋੜ ਸੀਗੇ, ਸਾਰੀ ਦੁਨੀਆ ਦੇਖਦੀ ਸੀ ਉੱਥੇ ਤਾਂ। ਮੈਂ ਘਰੇ ਨਹੀਂ ਸੀ ਹੈਗੀ, ਮੇਰੇ ਆਉਂਦੀ ਨੂੰ ਤਾਂ ਪੂਰਾ ਗਾਹ ਪਿਆ ਹੋਇਆ ਸੀ। ਮੈਂ ਘਰਾਂ ਦਾ ਕੰਮ ਕਰ।
ਕਿੱਥੇ ਰਹਿੰਦੇ ਮਾਂ ਤੁਸੀਂ?
ਅਸੀਂ ਲਹਾਰੇ ਦੇ ਪੁਲ ਤੇ ਜੀ।
ਜਿਹੜਾ ਨਹਿਰ ਦਾ ਪੁਲ ਆ, ਡਾਬਾ ਲਾਹਰੇ ਵਾਲਾ, ਜਿੱਥੇ ਉਹ ਬਣਿਆ ਹੋਇਆ ਪੈਲਸ ਜਿਹਾ।
ਹਾਂਜੀ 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 ਹਾਂਜੀ।
ਠੀਕ ਆ ਮਾਂ,
ਮੈਂ ਤਾਂ ਬਹੁਤ ਦੁਖੀ ਹਾਂ, ਦੇ ਕਹਿੰਦੀ ਹਾਂ, ਬਹੁਤ ਦੁਖੀ।
ਕੋਈ ਨਾ ਮਾਂ, ਫਿਕਰ ਨਾ ਕਰ, ਫਿਕਰ ਨਾ ਕਰ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇਹ ਮਾਂ, ਵਿਧਵਾ ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਆ, ਵੀਰ ਸਿੰਘ ਨੂੰ। ਦੋ ਧੀਆਂ ਤੋਂ ਬਾਅਦ ਇੱਕ ਪੁੱਤ ਹੋਇਆ ਸੀ, ਬੜਾ ਔਖਾ ਪਾਲਿਆ। ਖਰਾਦ ਦਾ ਕੰਮ ਕਰਦਾ, ਡਾਈ ਫਿੱਟਰ ਦਾ ਕੰਮ ਕਰਦਾ ਬਾਈ।
ਮੈਂਟਲੀ ਅਪਸੈਟ ਹੋ ਗਿਆ ਅਚਾਨਕ ਹੀ। ਉਹ ਭਾਣਾ ਕੁਦਰਤ ਦਾ, ਰੱਬ ਜਾਣਦਾ ਕਿਵੇਂ ਹੋਇਆ, ਕਿਉਂ ਹੋਇਆ, ਕਿਹਦੇ ਕਾਰਨ ਹੋਇਆ।
ਗੱਡੀਆਂ 'ਚ ਲੈ ਕੇ ਜਾਂਦੇ ਹੁੰਦੇ ਸੀ ਜੀ ਬਾਬੂ। ਕਹਿੰਦਾ ਸੀ ਤੂੰ ਜਾਨ ਮੰਗ ਲੈ, ਅਸੀਂ ਤੈਨੂੰ ਜਾਨ ਵੀ ਦੇਵਾਂਗੇ। ਕੁਛ ਕਹਿੰਦੇ ਸੀ ਆ ਕੇ ਚਾਰ ਲਾ ਕੇ ਚਾਰ ਲਾ ਕੇ ਛੱਡ ਦੇ ਤੇ ਸਾਤੋਂ ਜਾਨ ਮੰਗ ਲਈ, ਅਸੀਂ ਤੈਨੂੰ ਜਾਨ ਦੇਵਾਂਗੇ, ਤੂੰ ਪਰ ਆ ਕੇ ਫੈਕਟਰੀ 'ਚ ਬਹਿ ਜਾ।
ਮਾਂ ਕਹਿੰਦੀ ਮੇਰੇ ਪੁੱਤ ਨੂੰ ਗੱਡੀਆਂ 'ਚ ਬਾਊ ਲੈ ਕੇ ਜਾਂਦੇ ਸੀ।
ਹਾਂ, ਲੈ ਲੈ ਕੇ ਲੈ ਕੇ ਪੈਸੇ ਵੀ ਦੇ ਕੇ ਗਏ।
ਮਾਂ ਕਹਿੰਦੀ ਜਾਨ ਮੰਗ ਲਾ, ਕਹਿੰਦੇ ਜਾਨ ਦੇ ਦਾਂਗੇ।
ਹਾਂ,
ਐਡਾ ਕਾਰੀਗਰ ਆ। ਪਰ ਜਦੋਂ ਮਾਂ ਦਾ ਪੁੱਤ ਆਰੀ ਹੋ ਗਿਆ, ਥੋੜੇ ਦਿਨ ਹੋ ਗਏ, ਮੈਂਟਲੀ ਅਪਸੈਟ ਹੋ ਗਿਆ, ਪਤਾ ਹੀ ਨਹੀਂ ਕੀ ਹੋਇਆ।
ਹੁਣ ਰੋਂਦੀ ਫਿਰਦੀ ਆ।
ਕਿਸੇ ਦੀ ਸਕੂਟਰੀ ਸੱਟ ਤੀ, ਕਿਸੇ ਦਾ ਮੋਟਰਸਾਈਕਲ, ਲੋਕ ਕੁੱਟ-ਕੁੱਟ ਕੇ ਨੀਲਾ ਕੀਤਾ ਪਿਆ।
ਰਾਤ ਕਰੇ, ਮਾਂ ਮੈਂ ਤੈਨੂੰ ਨਹੀਂ ਮਿਲਣਾ, ਮੈਨੂੰ ਮਾਂ ਚਾਹੀਦੀ ਆ, ਰੱਬਾ ਮੈਨੂੰ ਮਾਂ ਚਾਹੀਦੀ ਆ। ਰਾਤ ਕਹਿੰਦਾ ਸੀ ਮੈਂ ਹੁਣ ਤੈਨੂੰ ਮਿਲਣਾ ਨਹੀਂ ਮਾਂ, ਤੂੰ ਲੱਭੀ ਜਾਇਆ ਕਰੀ, ਨਹੀਂ ਮਿਲਣਾ ਮੈਂ। ਦੁਪਹਿਰੇ ਵੀ ਕਹਿੰਦਾ ਸੀ ਜਾ ਹੁਣ ਤੂੰ ਪਰੇ ਵਗ ਜਾ, ਮੈਂ ਨਹੀਂ ਤੈਨੂੰ ਮਿਲਣਾ, ਹੁਣ ਤੂੰ ਲੱਭਿਆ ਕਰੇਂਗੀ।
ਕਿਤੇ ਨਹੀਂ ਜਾਂਦਾ ਮਾਂ ਤੇਰਾ ਪੁੱਤ, ਅਸੀਂ ਵੀ ਤੇਰੇ ਪੁੱਤ ਆ। ਵੀਡੀਓ ਤੁਹਾਡੇ ਨਾਲ ਸਾਂਝੀ ਕਰੀਏ, ਜਦੋਂ ਇਹ ਗੱਡੀ 'ਚ ਇਹਨੂੰ ਲੈ ਕੇ ਆਏ ਨੇ ਬਾਈ ਹੁਣੀ, ਆਹ ਝੱਗਾ ਵੀ ਇੱਥੇ ਆ ਕੇ ਪਾਇਆ ਬਾਈ ਨੇ।
ਮੇਰੇ ਗੁਆਂਢੀ ਬਹੁਤ ਵਧੀਆ ਨੇ ਜਿਹੜੇ ਨਾਲ ਤੁਰ ਪਏ ਜੀ, ਰਿਸ਼ਤੇਦਾਰ ਕੋਈ ਨਹੀਂ ਹੈਗਾ।
ਜਮਾਂ ਹੀ ਨੰਗਾ ਸੀ ਵੀਰ ਸਿੰਘ। ਤੇ ਜਿਹੜਾ ਵੀਰ ਸਿੰਘ ਸਿਰ ਤੋਂ ਕਦੇ ਨੰਗਾ ਨਹੀਂ ਸੀ ਹੁੰਦਾ, ਉਹ ਸਰੀਰ ਤੋਂ ਨੰਗਾ ਹੋਣ ਲੱਗ ਗਿਆ। ਜਿਹੜਾ ਸਿਰ ਆਪਣਾ ਸਿਰ ਵੀ ਢੱਕ ਕੇ ਰੱਖਦਾ ਸੀਗਾ, ਉਹ ਅਲਫ ਨੰਗਾ ਹੋ ਕੇ ਘੁੰਮਣ ਲੱਗ ਗਿਆ। ਤੇ ਉਹ ਲੋਕ ਜਿਹੜੇ ਇਹਨੂੰ ਕੁੱਟਦੇ ਸੀ, ਮਾਰਦੇ ਸੀਗੇ, ਉਹਨਾਂ ਸਿਆਣਿਆਂ ਨੂੰ, ਉਹਨਾਂ ਬੁੱਧੀਜੀਵੀਆਂ ਨੂੰ ਬੇਨਤੀ ਕਰਦੇ ਆ, ਭਰਾਵੋ ਦੇਖਿਆ ਤਾਂ ਕਰੋ ਮੂਹਰੇ ਵਾਲੇ ਬੰਦੇ ਦੀ ਸਥਿਤੀ ਕੀ ਹੈ। ਕੁੱਟਣ ਤੋਂ ਪਹਿਲਾਂ ਸੋਚਿਆ ਤਾਂ ਕਰੋ ਉਹਦੇ ਹਾਲਾਤ ਕੀ ਆ। ਕੁੱਟਣ ਡਹਿ ਪੈਂਦੇ ਹੋ, ਕੋਈ ਵੱਡੀ ਬੜੀ ਵੱਡੀ ਦਲੇਰੀ ਤੇ ਹਿੰਮਤ ਵਾਲੀ ਗੱਲ ਕਰਦੇ ਹੋ ਕੋਈ ਇਹ? ਉਹ ਤਾਂ ਪਹਿਲਾਂ ਹੀ ਮੈਂਟਲੀ ਠੀਕ ਨਹੀਂ। ਇੱਕ ਸੈਕਿੰਡ ਤੋਂ ਪਹਿਲਾਂ ਬੰਦੇ ਦਾ ਸਾਹਮਣੇ ਵਾਲੇ ਦਾ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿਸ ਸਥਿਤੀ ਦੇ ਵਿੱਚ ਆ। ਤੇ ਤੁਸੀਂ ਉਹਦਾ ਮਾਰ ਕੁੱਟ ਕੇ ਨਾਸ ਕੀਤਾ ਪਿਆ। ਤੇ ਮਾਂ ਜਿਹੜੀ ਉਹਨੂੰ ਕੁੱਟ ਖਾਂਦੇ ਨੂੰ ਦੇਖਦੀ ਆ, ਕਿੱਡਾ ਪੱਥਰ ਦਿਲ ਤੇ ਰੱਖਦੀ ਹੋਊ ਮਾਂ ਵਿਚਾਰੀ। ਪੈਸਾ ਖੋਟਾ ਆਪਣਾ, ਬਾਣੀਆਂ ਨੂੰ ਕੀ ਦੋਸ਼, ਜਦੋਂ ਪੁੱਤ ਆਪਦਾ ਗਲਤ ਆ, ਲੋਕਾਂ ਦੇ ਸਕੂਟਰ ਮੋਟਰਸਾਈਕਲਾਂ ਨੂੰ ਧੱਕੇ ਦਿੰਦਾ ਤਾਂ ਲੋਕ ਕੁੱਟਦੇ ਆ, ਕੀ ਕਰੇ ਵਿਚਾਰੀ, ਲੋਕ ਇਹਦੇ ਵੀ ਗਲ ਪੈਂਦੇ ਹੋਣੇ ਆ। ਇਸ ਤਰ੍ਹਾਂ ਦੇ ਬੜੇ ਕੇਸ ਹੁੰਦੇ ਆ। ਜਦੋਂ ਕੋਈ ਇਸ ਤਰ੍ਹਾਂ ਦੀ ਸਮੱਸਿਆ ਕਿਸੇ ਦੇ ਘਰ ਚ ਆਉਂਦੀ ਆ, ਸਾਡੀ ਬੇਨਤੀ ਆ, ਸਾਥ ਦਿਆ ਕਰੋ ਬਾਈ ਯਾਰ।
ਘਰੇ ਜੀ ਕੋਈ ਚੀਜ਼ ਨਹੀਂ ਛੱਡੀ ਇਹਨੇ ਦੋ ਦਿਨਾਂ 'ਚ, ਸਭ ਤੋੜਤੀਆਂ। ਕੂਲਰ, ਪੱਖੇ, ਦੋ ਕਮਰਿਆਂ ਚੋਂ ਸਭ ਕੁਰਸੀਆਂ, ਬੈੱਡ, ਫਰਿੱਜ, ਖਾਲੀ ਘਰ ਹੋ ਗਿਆ।
ਸਭ ਪੰਤਾ।
ਹਾਂ, ਖਾਲੀ ਹੈ ਜਮੀ, ਬਿਲਕੁਲ ਖਾਲੀ ਹੈ। ਪੁੱਛ ਲਓ ਆ ਪੁਰਾਣੇ ਬੰਦੇ ਨੇ ਮੇਰੇ, ਪੁੱਛ ਲਓ ਵੀ ਮੇਰਾ ਘਰ ਕਿੱਦਾਂ ਦਾ ਸੀ, ਅੱਜ ਨਰਕ ਹੋ ਗਿਆ।
ਪਾਣੀ ਪੀਣ ਨੂੰ
ਜਾ ਕੇ ਦੇਖ ਲਓ ਅੰਦਰ ਜੀ, ਬਹੁਤ ਕੁਝ ਦੇਖਿਆ ਨਹੀਂ ਜਾਂਦਾ।
ਆ ਇੰਨੇ ਕੁ ਦਿਨਾਂ ਚ ਇਹਨੇ ਇੰਨਾ ਕੁਝ ਕਰਤਾ।
ਆ ਹਾਂ, ਦੋ ਦਿਨਾਂ 'ਚ ਅੰਦਰ ਫਿਰ ਤਾਲਾ ਲਾ ਦਿੰਦੇ ਸੀ।
ਦਸ ਬਾਰਾਂ ਦਿਨ, ਦਸ ਬਾਰਾਂ ਦਿਨਾਂ 'ਚ ਸਭ ਕੁਝ ਇਹਦਾ ਪਤਾ ਨਹੀਂ ਕੀ ਹੋਇਆ, ਸਮਝ ਨੀ ਲੱਗਿਆ ਇਹ।
ਹਾਂ, ਜਾਣੀ ਅੰਦਰ ਲਾ ਦਿੰਦੇ ਸੀ ਰਾਤ ਨੂੰ ਜੀ, ਫਿਰ ਡਰਦੇ ਸੀ, ਗੱਡੀਆਂ ਪਕੜੀਆਂ ਸੀ।
ਜਿੱਦਣ ਪਹਿਲੇ ਦਿਨ ਮਾਂ ਇਹਨੂੰ ਹੋਈ ਪ੍ਰੋਬਲਮ, ਉਦਣ ਕੀ ਗੱਲ ਹੋਈ ਸੀ?
ਮੈਨੂੰ ਪਤਾ ਨਹੀਂ, ਮੈਨੂੰ ਪਤਾ ਨਹੀਂ ਸੀ।
ਪਹਿਲੇ ਦਿਨ ਤਾਂ ਰਾਤ ਨੂੰ ਇਹਨੇ ਰੌਲਾ ਪਾਇਆ ਜੀ, ਮੇਰਾ ਮੁੰਡਾ ਮਰ ਗਿਆ।
ਹਾਂਜੀ,
ਹੂੰ
ਹਾਂ ਹਾਂ, ਮੁੰਡਾ ਦੇ ਕੋਲ।
ਮੁੰਡਾ ਦੇ ਕੋਲੇ ਸੀਗਾ, ਸਾਰੀ ਗਲੀ 'ਚ ਰੌਲਾ ਪਾਤਾ ਇਹਨੇ।
ਹੂੰ
ਇਹਦੇ ਘਰ ਵਾਲੀ ਆਈ ਸੀ ਦੋ
ਸੁੱਤਾ ਪਿਆ ਸੀ
ਬਾਰਾਂ ਗਿਆਰਾਂ ਬਾਰਾਂ ਵਜੇ ਦੀ ਗੱਲ ਆ,
ਦਿਨ ਪਹਿਲੇ।
ਘਰੇ, ਸੁੱਤਾ ਪਿਆ ਸੀਗੇ।
ਹਾਂ
ਮੰਮੀ ਪਤਾ ਨਹੀਂ ਚਾਚੇ ਕੰਨੀ ਭੱਜ ਗਈ,
ਗਿਆਰਾਂ ਬਾਰਾਂ ਵਜੇ ਦੀ ਗੱਲ ਆ।
ਹਾਂ, ਨਹੀਂ ਆਇਆ ਇਹ ਪਹਿਲੇ ਆਉਣ ਸਾਰ ਮੈਨੂੰ, ਮੈਂ ਪ- ਨਹਾ ਕੇ ਨਿਕਲੀ ਬਾਥਰੂਮ ਚੋਂ, ਮੈਨੂੰ ਕਹਿੰਦਾ ਮੰਮੀ, ਮੈਂ ਕਿਹਾ ਹਾਂ ਪੁੱਤ।
ਚਾਚੇ ਹੁਣਾਂ ਨੂੰ ਬੁਲਾਉਣ ਚਲੀ ਗਈ।
ਮੋਬਾਈਲ ਕਿੱਥੇ ਆ ਤੇਰਾ? ਤੇ ਮੈਂ ਕਿਹਾ ਉਹ ਪਿਆ ਅੰਦਰ ਬੈੱਡ ਤੇ। ਇਹਨੇ ਚੱਕਿਆ, ਆਇਆ ਸੁੱਚਾ ਜਿਹਾ ਦੱਬੀਆਂ, ਹਾਂ ਬੱਬੂ, ਆਪਣੇ ਘਰ ਵਾਲੀ ਨੂੰ ਫੋਨ ਕੀਤਾ ਤੇ ਉਹਨੇ ਚੱਕਿਆ ਨਹੀਂ। ਇਹ ਫੇਰ ਆਇਆ ਜੀ, ਸਿੱਧਾ ਹੀ ਝਾਕੀ ਗਿਆ, ਸਿੱਧਾ ਹੀ ਝਾਕੀ ਗਿਆ। ਤੇ ਮੈਂ ਆਪਦੇ ਪੋਤਰੇ ਨੂੰ ਕਿਹਾ, ਪੁੱਤ ਤੇ ਅੱਜ ਤੇਰਾ ਡੈਡੀ ਕਿਵੇਂ ਝਾਕਦਾ? ਤੇ ਆਉਂਦਾ ਹੀ ਆ ਤੇ ਚਾਹ ਬਣਾਊਗਾ ਤੇ ਨਹੀਂ ਜੀ ਇਹ ਰੋਟੀ ਖਾਊਗਾ। ਜੇ ਰੋਟੀ ਬਣੀ ਹੋਊ ਤਾਂ ਰੋਟੀ ਕਹੂੰ ਮੰਮੀ ਬਣਾਈ, ਮੈਂ ਕਹੂੰ ਹਾਂ ਬਣੀ ਆ। ਉਹਦੇ ਉਦਣ ਇਹਨੂੰ ਮੈਂ ਰੋਟੀ ਨੂੰ ਵੀ ਕਿਹਾ, ਪੁੱਤ ਰੋਟੀ ਲੈ ਲੈ ਰਾਜੂ, ਪੁੱਤ ਚਾਹ ਪੀ ਲੈ। ਇਹ ਹੂੰ ਹੂੰ ਬਾਛੇ ਆ ਸਿੱਧਾ ਝਾਕੀ ਗਿਆ। ਤੇ ਉਹ ਸਾਡੇ ਮੇਰੇ ਕੋਲੇ ਚਾਚੇ ਸਹੁਰੇ ਰਹਿੰਦੇ ਨੇ ਪਰੇ, ਤੇ ਕਹਿੰਦਾ ਆਪਾਂ ਬਿੰਦੀ ਭੂਆ ਕੇ ਘਰੇ ਚੱਲੀਏ, ਬਿੰਦੀ ਭੂਆ ਕੇ ਘਰੇ ਚੱਲੀਏ। ਮੈਂ ਕਿਹਾ ਚੱਲ। ਮੈਂ ਬਾਂਹ ਤੋਂ ਫੜ ਲਿਆ ਜੀ ਤੇ ਅੱਧ 'ਚ ਜਾ ਕੇ ਪਿੱਛੇ ਮੁੜਿਆ ਆ। ਇੱਕ ਇਹਨੇ ਕੂਕ ਮਾਰੀ ਦੱਬ ਕੇ। ਚੱਲ ਜਦੋਂ ਪਿੱਛੇ ਮੁੜਿਆ ਫੇਰ ਇਹ ਪਿੱਛੇ ਹੋ ਗਿਆ। ਮੈਂ ਉਸੇ ਰਾਹ ਤੁਰੀ ਜਾਂਦੀ ਆ ਵੀ ਇਹ ਮੇਰੇ ਮਗਰ ਆਊਗਾ। ਤੇ ਉਹਨਾਂ ਦੇ ਗੇਟ ਦੇ ਉੱਤੇ ਜਾ ਕੇ ਜਦੋਂ ਮੈਂ ਉਹਨਾਂ ਦੇ ਅੰਦਰ ਵੜਨ ਲੱਗੀ ਤੇ ਇਹਨੇ ਮੇਰਾ ਸੌਲ ਖਿੱਚਿਆ। ਮੈਂ ਜੰਮ ਨੇ ਕੁੰਡਾ ਲਾ ਲਿਆ ਤੇ ਇਹਨੇ ਉੱਥੇ ਰੌਲਾ ਪਾਇਆ, ਤੁਹਾਡੇ ਅੰਦਰ ਮੇਰੀ ਘਰ ਵਾਲੀ ਹੈ ਜੀ, ਤੁਹਾਡੇ ਅੰਦਰ ਮੇਰੇ ਘਰ ਵਾਲੀ ਹੈ ਜੀ। ਇਹ ਨਹੀਂ ਪਤਾ ਕੀ ਕੀ ਬੋਲਿਆ। ਉਹ ਬਾਬੇ ਦੇ ਘਰੇ ਮੇਰੇ ਘਰ ਵਾਲੀ ਆ, ਮੇਰੇ ਬੱਚੇ ਬਾਬੇ ਦੇ ਘਰੇ ਆ, ਮੇਰੇ ਬੱਚੇ ਬਾਬੇ ਦੇ ਘਰੇ ਆ, ਮੇਰਾ ਮੇਰੇ ਬੱਚੇ ਪਾੜਤੇ, ਮੇਰੇ ਬੱਚੇ ਪਾੜਤੇ ਨੇ। ਬਹੁਤ ਰੌਲਾ ਪਾਇਆ, ਬਹੁਤ ਆਪਦਾ ਆਪ ਖਪਾਇਆ। ਤੇ ਮੈਂ ਜੀ ਉੱਥੇ ਪੈ ਗਈ, ਮੈਨੂੰ ਡਰ ਲੱਗਿਆ। ਤੇ ਫਿਰ ਮੁੰਡਾ ਅੰਦਰ ਸੁੱਤਾ ਸੀ ਪੋਤਰਾ, ਤੇ ਉਹਨੂੰ ਗਲੇ ਤੋਂ ਫੜ ਕੇ ਜੀ ਉਹਨਾਂ ਦੇ ਘਰੇ ਇੱਥੋਂ ਫੜਿਆ ਤੇ ਕੰਨ ਨੂੰ ਇੱਕ ਮੋਬਾਈਲ ਲਾਇਆ ਹੋਇਆ, ਮੇਰਾ ਮੋਬਾਈਲ ਸੀ ਉਦੋਂ ਦਾ, ਮੋਬਾਈਲ ਵੀ ਗੁੰਮਿਆ ਹੋਇਆ ਜੀ, ਮੇਰੇ ਕੋਲ ਕੁਛ ਨਹੀਂ ਹੈਗਾ। ਜਮਾਈ ਨੇ ਲੈ ਕੇ ਦਿੱਤਾ ਸੀ ਇੰਨਾ ਕੁ ਵੀ ਮਾਂ ਤੇਰਾ ਸੁੱਖ ਸ਼ਾਂਤ ਦਾ ਪਤਾ ਲੱਗੂ। ਇਹਦੇ ਕੰਨ ਨੂੰ ਜੀ ਮੋਬਾਈਲ ਲਾਇਆ ਹੋਇਆ ਤੇ ਇੱਥੋਂ ਮੁੰਡਾ ਫੜਿਆ ਹੋਇਆ ਤੇ ਗੇੜੇ ਖਿਲਾਤੇ ਸਾਰੀ ਗਲੀ 'ਚ। ਕਹਿੰਦਾ ਮੇਰਾ ਜੱਛੂ ਮਰ ਗਿਆ, ਮੇਰਾ ਜੱਛੂ ਮਾਰਤਾ ਕਿਸੇ ਨੇ, ਮੇਰਾ ਜੱਛੂ ਮਾਰਤਾ ਸਾਰੀ ਗਲੀ।
ਉਹੀ ਮੁੰਡਾ ਜਿਹੜਾ ਹੱਥ 'ਚ ਫੜਿਆ ਸੀ?
ਹਾਂ, ਨਹੀਂ ਉਹ ਦੁਬਾਰੇ ਜਾ ਕੇ ਚੱਕਿਆ, ਪਹਿਲੇ ਇਹਨੇ ਇਹੀ ਰੌਲਾ।
ਉਹ ਦੁਬਾਰਾ ਚੱਕਿਆ ਪਹਿਲਾਂ, ਹਾਂ,
ਉਹਦਾ ਨਾਂ ਹੀ ਜੱਸੂ ਸੀ ਯਾਨੀ ਕਿ।
ਹਾਂ, ਜਸ਼ਨ ਆ ਜੀ ਉਹਦੇ
ਹੂੰ
ਪਹਿਲਾਂ ਇਹਨੇ ਰੌਲਾ ਪਾਇਆ, ਜਦ ਗਲੀ ਨਿਕਲੇ ਸਾਰੀ ਬਾਹਰ ਜਦ।
ਨਾਲ। ਪਹਿਲੇ ਇਹਨੇ ਰੌਲਾ ਪਾਇਆ, ਮੇਰੀ ਮਾਂ ਮਾਰਤੀ।
ਸੁਣੀ ਨੀ ਗਲੀ ਵਾਲਿਆਂ ਨੇ ਕਿਸੇ ਨੇ।
ਹਾਂ, ਮੇਰੀ ਮਾਂ, ਮਾਂ ਦਾ ਵੀ ਨਾਂ ਲਿਆ ਕਹਿੰਦੇ ਉਧਰ ਸੇਖੇ ਘਰੇ ਜਾ ਕੇ ਮਾਂ ਦਾ ਵੀ ਨਾਂ ਲੈਂਦਾ ਸੀ। ਜਾਣੀ ਇਹ ਬਹੁਤ ਕਲਪਿਆ ਜੀ, ਪਹਿਲਾ ਚਾਂਸ ਇਹਦਾ ਇਹ ਆ।
ਹੂੰ ਫਿਰ ਉਸ ਤੋਂ ਬਾਅਦ ਤੁਸੀਂ ਕਾਬੂ ਕਰਕੇ ਇਹਨੂੰ ਅੰਦਰ ਤਾੜਤਾ।
ਹਾਂ ਹਾਂ, ਅੰਦਰ ਨਹੀਂ, ਉਦੋਂ ਤਾਂ ਪੈ ਗਿਆ ਸੀ, ਫੇਰ ਇਹ ਪਰਸੋਂ ਚੌਥੇ ਆਹ ਹਫਤੇ 'ਚ ਫੇਰ ਇਹ ਹੋਇਆ।
ਨਹੀਂ, ਉਸ ਤੋਂ ਦੂਏ ਦਿਨ ਹੀ ਇਹ ਜਿਹੜੇ ਕੱਪੜੇ ਲਾਤੇ ਸੀ ਇਹਨੇ, ਉਸ ਤੋਂ
ਉਦੋਂ ਤਾਂ ਇਹਨੇ,
ਹੂੰ।
ਦੂਏ ਦਿਨ ਹੀ, ਦੂਏ ਦਿਨ ਹੀ ਕੱਪੜੇ ਲਾਤੇ ਸੀ ਇਹਨੇ।
ਹਾਂ, ਦੂਏ ਦਿਨ ਹੀ, ਦੂਏ ਦਿਨ ਮੈਂ ਡਰਦੀ।
ਅੱਜ ਵੀ ਹੁਣ ਜਦੋਂ ਤੁਸੀਂ ਲੈ ਕੇ ਆਏ ਜਮਾ ਨੰਗਾ ਸੀ
ਹਾਂ, ਇੱਥੇ ਕਾ
ਨਹੀਂ, ਜਦੋਂ ਅਸੀਂ ਲੈ ਕੇ ਆਏ ਉਤੋਂ ਇਹ ਸੁੱਤਾ ਪਿਆ ਸੀਗਾ ਜਦੋਂ ਅਸੀਂ ਉਹਨੂੰ ਲੈ ਕੇ ਤੁਰੇ ਆ, ਤੇ ਦੁਪਹਿਰੇ ਯਾਨੀ ਕਿ ਇਹਨੇ ਕੱਪੜੇ ਇਹਨੇ ਲਾਤੇ ਆਏ ਆਟੋਮੈਟਿਕ।
ਜਦੋਂ ਲੈ ਕੇ ਤੁਰਿਆ ਉੱਥੋਂ। ਹਾਂਜੀ, ਇੱਥੇ ਆ ਕੇ ਲਾਤੇ, ਐਨ ਖੜਾ ਹੋ ਗਿਆ, ਕਹਿੰਦਾ ਖੋਲੋ ਰੱਛੇ, ਖੋਲੋ ਰੱਛੇ।
ਬੋਲ ਗਾਲਾਂ ਕੱਢਣ ਲੱਗ ਗਿਆ, ਭਾਜੀ ਵੀ ਸੀਗੇ, ਗਾਲਾਂ ਕੱਢਣ ਲੱਗ ਗਿਆ ਸਾਰਿਆਂ ਨੂੰ।
ਇੱਥੇ ਆ ਕੇ?
ਹਾਂ,
ਹਾਂ ਹਾਂ
ਇੱਥੇ ਸੀਗੇ ਤੁਸੀਂ ਉਦੋਂ?
ਗੰਦੀਆਂ ਗਾਲਾਂ ਕੱਢਣ ਲੱਗ ਗਿਆ।
ਹਾਂ, ਹਾਂਜੀ ਹਾਂਜੀ
ਭਾਜੀ ਸੀਗੇ।
ਸੀਗੇ?
ਮਤਲਬ ਜਦੋਂ ਨਾ ਇਹਨੂੰ ਇਹਨੂੰ ਧੁੱਪ ਲੱਗਦੀ ਆ, ਥੋੜੀ ਜਿਹੀ ਗਰਮੈਸ਼ ਹੁੰਦੀ ਆ, ਉਦੋਂ ਫਿਰ ਇਹ-
ਹਾਂਜੀ।
ਉਹ
ਫਿਰ ਇਹੋ ਜਿਹੇ ਕੰਮ।
ਆ ਜਾਓ ਚੱਲੀਏ। ਆ ਜਾ ਵੀਰੇ ਵੀਰ ਸਿੰਘ, ਆ ਜਾ ਪੁੱਤ।
ਉਹ ਮੇਰਾ ਲਿਫਾਫਾ ਉਹਦੇ ਚ ਤਾਂ ਕੱਟ ਦਿੱਤਾ।
ਤੁਰ ਨਹੀਂ ਹੁੰਦਾ? ਸੱਟ ਲੱਗੀ ਇੱਥੇ?
ਹਾਂਜੀ, ਤੁਰਿਆ ਨਹੀਂ ਜਾਂਦਾ ਜੀ।
ਤੇ ਸੱਟ
ਸੱਟ ਸੱਟ ਲੱਗੀ? ਕੀ ਵੱਜਿਆ ਲੱਤ ਤੇ ਵੀਰੇ?
ਪਤਾ ਨੀ ਕੀ ਵੱਜਿਆ, ਪਤਾ ਨੀ ਕੀ ਵੱਜਿਆ ਜੀ, ਬੱਤ ਨਹੀਂ ਲੱਗਦੀ ਥੱਲੇ।
ਹੈ ਤੈਨੂੰ ਕੁੱਟਿਆ ਵੀ ਕਿਸੇ ਨੇ? ਹੈ ਵੀਰ ਸਿੰਘ?
ਤੇ ਮਾਰਿਆ ਜੀ,
ਵੀਲ ਚੇਅਰ ਲਿਆਓ ਜੀ ਇੱਕ।
ਹਾਂਜੀ, ਬਹੁਤ। ਉਹ ਭਾਜੀ, ਉਹ ਚੱਕ ਲਿਓ ਲਿਫਾਫਾ।
ਮਹੀਨਾ ਡੇਢ ਹੋ ਗਿਆ ਜੀ। ਡੇਢ ਦੋ ਮਹੀਨੇ ਹੋ ਗਏ ਕੁੱਟਦਿਆਂ ਨੂੰ ਜੀ, ਡੇਢ ਦੋ ਮਹੀਨੇ ਹੋ ਗਏ ਕੁੱਟਦਿਆਂ ਨੂੰ ਇਹਨਾਂ ਨੂੰ।
ਹੂੰ,
ਹਾਂਜੀ,
ਆ ਵੀਰ ਸਿੰਘ ਇੱਥੇ।
ਇੱਧਰ ਬਹਿ ਜਾ।
ਦੇਖੋ ਜੀ, ਸਾਡੀਆਂ ਤਾਂ ਬੇਨਤੀਆਂ ਹੀ ਹੁੰਦੀਆਂ। ਸਾਡਾ ਵੀਡੀਓ ਪਾਉਣ ਦਾ ਮਕਸਦ ਵੀ ਇਹੀ ਹੁੰਦਾ ਵੀ ਲੋਕ ਜਾਗਰੂਕ ਹੋਣ, ਲੋਕ ਅਵੇਅਰ ਹੋਣ। ਤੁਸੀਂ ਥੋੜਾ ਜਿਹਾ ਦੇਖ ਕੇ ਨਾ ਆਪਣੇ ਆਸ-ਪਾਸ ਜੇ ਕੋਈ ਇਦਾਂ ਦੀ ਘਟਨਾ ਹੁੰਦੀ ਹੈ, ਉਦੋਂ ਜ਼ਰੂਰ ਇਸ ਗੱਲ ਨੂੰ ਯਾਦ ਕਰਿਓ ਵੀ ਉੱਥੇ ਆਪਾਂ ਵੀਡੀਓ ਦੇਖੀ ਸੀ ਮਨੁੱਖਤਾ ਦੀ ਸੇਵਾ ਤੇ, ਉਦੋਂ ਵੀ ਮੁੰਡੇ ਨਾਲ ਇਦਾਂ ਹੋਇਆ ਸੀਗਾ ਵੀ ਆਪਾਂ ਇਹਨੂੰ ਕੁੱਟਣਾ ਨਹੀਂ ਯਾਰ, ਆਪਾਂ ਇਹਨੂੰ ਹਸਪਤਾਲ ਲੈ ਕੇ ਚੱਲੀਏ ਜਾਂ ਮਨੁੱਖਤਾ ਦੀ ਸੇਵਾ ਵਾਲਿਆਂ ਨਾਲ ਗੱਲ ਕਰਕੇ ਇਹਨੂੰ ਦਵਾਈ ਦਵਾ ਦਈਏ। ਭਰਾਵੋ, ਕੁੱਟਣਾ ਮਾਰਨਾ ਕੋਈ ਹੱਲ ਨਹੀਂ। ਅੱਜ ਹੁਣ ਮਾਂ ਕਿਵੇਂ ਆਪਦੇ ਪੁੱਤ ਨੂੰ ਇੱਥੇ ਲੈ ਕੇ ਆਈ ਹੈ। ਗੁਰਸਿੱਖ ਮਾਂ ਇਸ ਉਮਰ 'ਚ ਆਪਦੇ ਪੁੱਤ ਦਾ ਨਗਨ ਪਿੰਡਾ ਦੇਖ ਰਹੀ ਆ। ਸਾਡੇ ਸਮਾਜ ਵਾਸਤੇ ਵੀ ਸ਼ਰਮ ਦੀ ਗੱਲ ਆ। ਮਾਵਾਂ ਸਾਂਝੀਆਂ ਹੁੰਦੀਆਂ ਸਾਰਿਆਂ ਨੂੰ। ਅਰਦਾਸ ਕਰਿਓ ਅਸੀਂ ਵੀਰ ਸਿੰਘ ਦੇ ਵੀਰ ਬਣ ਸਕੀਏ, ਵੀਰ ਸਿੰਘ ਠੀਕ ਹੋ ਕੇ ਫਿਰ ਤੋਂ ਆਪਣੇ ਪਰਿਵਾਰ ਨੂੰ ਸੰਭਾਲ ਸਕੇ, ਆਪਣੀ ਜ਼ਿੰਮੇਵਾਰੀ ਨਿਭਾ ਸਕੇ। ਉਹਨਾਂ ਬਾਊਆਂ ਦੇ ਜਿਨ੍ਹਾਂ ਦੇ ਕੰਮ ਕਰਦਾ ਸੀ, ਜਿਨ੍ਹਾਂ ਦੇ ਲੱਖਾਂ ਦੇ ਕੰਮ ਕੀਤੇ ਆ ਵੀਰ ਸਿੰਘ ਨੇ, ਉਹਨਾਂ ਨੂੰ ਵੀ ਬੇਨਤੀ ਹੈ ਭਰਾਵੋ, ਮਾੜੇ ਟਾਈਮ 'ਚ ਮਜ਼ਦੂਰ ਦਾ ਸਾਥ ਜ਼ਰੂਰ ਦਿਆ ਕਰੋ। ਮਜ਼ਦੂਰ ਮਜ਼ਦੂਰੀ ਲੈਂਦਾ ਤੇ ਤੁਹਾਡੇ ਲੱਖਾਂ ਕਰੋੜਾਂ ਦੇ ਇੰਪਾਇਰ ਖੜੇ ਹੋ ਜਾਂਦੇ ਆ, ਪਰ ਜਦੋਂ ਮਜ਼ਦੂਰ ਤੇ ਭੀੜੀ ਪੈਂਦੀ ਆ, ਉਦੋਂ ਤੁਹਾਡੇ ਸਾਥ ਦੀ ਲੋੜ ਹੁੰਦੀ ਆ ਉਹਨੂੰ। ਉਦੋਂ ਜ਼ਰੂਰ ਬਾਹ ਆ ਕੇ ਬਾਤ ਪੁੱਛਿਆ ਕਰੋ, ਉਦੋਂ ਜ਼ਰੂਰ ਆ ਕੇ ਬਾਂਹ ਫੜਿਆ ਕਰੋ। ਇਸ ਗਰੀਬਣੀ ਮਾਂ ਦੀ ਕੋਈ ਚੰਗਾ ਮੋਹਤਬਾਰ ਬੰਦਾ ਮੂਹਰੇ ਹੋ ਕੇ ਬਾਂਹ ਫੜ ਲੈਂਦਾ, ਇਹਨੂੰ ਫੜ ਕੇ ਦਾਖਲ ਕਰਾ ਦਿੰਦਾ ਹਸਪਤਾਲ 'ਚ ਕਿਸੇ 'ਚ ਪੰਜ ਚਾਰ ਦਿਨ, ਤੇ ਵੀਰ ਨੇ ਠੀਕ ਹੋ ਜਾਣਾ ਸੀ। ਅੱਜ ਇੰਨਾ ਨੁਕਸਾਨ ਨਾ ਕਰਦਾ। ਘਰ ਖੇਰੂ ਖੇਰੂ ਕਰਤਾ, ਘਰ ਦੇ ਵਿੱਚ ਇੱਕ ਵੀ ਚੀਜ਼ ਸਾਬਤੀ ਨਹੀਂ ਬਚੀ ਜਿਹੜੀਆਂ ਇਹਨਾਂ ਨੇ ਖੁਦ ਹੀ ਬਣਾਈਆਂ ਸੀ, ਮਿਹਨਤਾਂ ਕਰ ਕਰ, ਦਿਹਾੜੀਆਂ ਲਾ ਲਾ, ਖੁਦ ਹੀ ਮਿੱਟੀ ਕਰਤੀ। ਤੇ ਹਜਾ ਭਲਾ ਕੁਦਰਤ ਦਾ, waheguru ਦੀ ਮਿਹਰ ਆ ਵੀ ਕਿਤੇ ਕੁਛ ਗਲਤ ਨਹੀਂ ਸੀ ਇਹ ਤੋਂ ਹੋ ਗਿਆ, ਕਿਤੇ ਮਾਂ ਦੇ ਮਾਰਦਾ ਸੱਟ ਫੇਟ ਜਾਂ ਕਿਤੇ ਹੋਰ ਦੇ ਮਾਰਦਾ ਜਾਈ ਜਾ ਜਾਂਦੀ ਹੋ ਜਾਣੀ ਸੀ। ਭਰਾ, ਅੜਿੱਕਿਆ ਨਾ ਕਰੋ ਇਸ ਸਮੇਂ ਨੂੰ ਵੀ ਵੱਡਾ ਹਾਦਸਾ ਹੋਣ ਦਾ ਇੰਤਜ਼ਾਰ ਕਰੀਏ, ਸਮੇਂ ਰਹਿੰਦੇ ਹੀ ਬਾਂਹ ਫੜਿਆ। ਹੁਣ supneya da ghar ਚ ਆ ਗਿਆ ਵੀਰ। waheguru ਮਿਹਰ ਕਰਨ, ਮੇਰੇ ਵੀਰ ਨੂੰ ਤੰਦਰੁਸਤੀ ਬਖਸ਼। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
waheguru ਜੀ ਕਾ ਖਾਲਸਾ, waheguru.
ਸੋਨਿਆ।
ਸਤਿ ਸ੍ਰੀ ਅਕਾਲ। ਰੋਣਾ ਨਹੀਂ ਮੈਂ, ਰੋਣਾ ਨਹੀਂ ਮੇਰੀ ਮਾਂ, ਰੋਣਾ ਨਹੀਂ, ਰੋਣਾ। waheguru ਮਿਹਰ ਕਰਨ।